ਯਾਰੀਆਂ, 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 ਚੀਤੇ ਤੇ ਲੈਬਰਾਡੋਰ ਦੀਆਂ ਯਾਰੀਆਂ। ਆਮ ਤੌਰ ਦੇ ਉੱਤੇ ਅਸੀਂ ਬਹੁਤ ਯਾਰੀਆਂ ਦੇਖੀਆਂ ਹੋਣਗੀਆਂ, ਕਿ ਅਜਿਹੀ ਯਾਰੀ ਦੇਖੀ ਹੈ ਕਿ ਇਸ ਦੇ ਵਿੱਚ ਤਾਕਤਵਰ ਚੀਤੇ ਨੂੰ ਲੈਬਰਾਡੋਰ ਕਰਦਾ ਏ ਇੰਨਾ ਪਿਆਰ। ਦੋਵਾਂ ਦਾ ਪਿਆਰ ਇੰਨਾ ਹੈ ਕਿ ਦੋਵੇਂ ਇਕੱਠੇ ਪਲੇ, ਇਕੱਠੇ ਇੱਕੋ ਬਾੜੇ 'ਚ ਰਹਿੰਦੇ ਨੇ, ਇੱਥੋਂ ਤੱਕ ਕਿ ਸੈਕਸ ਵੀ ਕਰਦੇ ਨੇ। ਸੋ ਇਹ ਤਸਵੀਰਾਂ ਅੱਜ ਦੀਆਂ ਨੇ ਨਿਊ ਜਰਸੀ ਦੇ ਇੱਕ ਜ਼ੂ ਦੀਆਂ, ਜਿੱਥੇ ਕਿ ਅੱਜ ਇੱਕੋ ਬਾੜੇ ਦੇ ਵਿੱਚ ਦੋਨੋਂ ਇਸ ਮੁਦਰਾ 'ਚ ਦਿਖਾਈ ਦਿੱਤੇ ਕਿ ਜਿਸਨੇ ਵੀ ਇਹ ਸੀਨ ਦੇਖਿਆ, ਉਹ ਹੈਰਾਨ ਰਹਿ ਗਿਆ ਕਿ ਕਿਵੇਂ ਇੱਕ ਚੀਤੇ ਦੇ ਨਾਲ ਇੱਕ ਲੈਬਰਾਡੋਰ ਸੰਬੰਧ ਬਣਾ ਸਕਦਾ ਹੈ। ਸੋ ਇਹ ਵੀਡੀਓ ਇੱਕ ਹੋਰ ਮੈਸੇਜ ਦਿੰਦੀ ਹੈ ਕਿ ਜਦੋਂ ਮਾੜਾ ਟਾਈਮ ਆਉਂਦਾ ਹੈ ਤੇ ਫਿਰ ਕਮਜ਼ੋਰ ਬੰਦਾ ਵੀ ਤਾਕਤਵਰ ਤੇ ਹਾਵੀ ਹੋ ਜਾਂਦਾ ਹੈ। ਉਹ ਚਾਹੇ ਪਿਆਰ ਨਾਲ ਹੋਵੇ, ਚਾਹੇ ਜ਼ੋਰ ਨਾਲ। ਉਹ ਗੱਲ ਵੱਖਰੀ ਹੈ ਕਿ ਇੱਥੇ ਮਸਲਾ ਪਿਆਰ ਦਾ ਹੈ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਇਹ ਵੀਡੀਓ, ਕਿਵੇਂ ਇਸ ਚੀਤੇ ਤੇ ਲੈਬਰਾ ਦੀ ਜੋੜੀ ਮਚਾ ਰਹੀ ਹੈ ਅਮਰੀਕਾ ਦੇ ਸੂਬੇ ਨਿਊ ਜਰਸੀ ਦੇ ਚਿੜੀਆ ਘਰ 'ਚ ਪੂਰੀ ਧੂਮ। ਨਿਊ ਜਰਸੀ ਦੇ ਚਿੜੀਆ ਘਰ ਦੇ ਵਿੱਚ ਬੋਈ ਤੇ ਨੈਂਡੀ ਦੀ ਜੋੜੀ ਪੂਰਾ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਦੋਵਾਂ ਦੀ ਦੋਸਤੀ ਦੀ ਕਹਾਣੀ ਬੜੀ ਪੁਰਾਣੀ ਹੈ। ਦੱਸਿਆ ਜਾਂਦਾ ਹੈ ਕਿ ਦੋਵੇਂ ਜਨਮ ਤੋਂ ਇਕੱਠੇ ਕਰ ਦਿੱਤੇ ਗਏ, ਇੱਕੋ ਬਾੜੇ 'ਚ ਰੱਖਿਆ ਗਿਆ ਤੇ ਪਿਆਰ ਇੰਨਾ ਵੱਧ ਗਿਆ ਕਿ ਹੁਣ ਲੈਬਰਾਡੋਰ ਆਪਣੇ ਸੈਕਸ ਦੀ ਭੁੱਖ ਵੀ ਇਸੇ ਚੀਤੇ ਦੇ ਨਾਲ ਪੂਰੀ ਕਰ ਰਿਹਾ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਕਿਵੇਂ ਦਰਸ਼ਕਾਂ ਦੀ ਮੌਜੂਦਗੀ ਦੇ ਵਿੱਚ ਚੀਤਾ ਤੇ ਲੈਬਰਾਡੋਰ ਆਪਸ 'ਚ ਸੰਬੰਧ ਬਣਾਉਂਦੇ ਦਿਖਾਈ ਦਿੱਤੇ, ਜਿਸ ਨੂੰ ਦੇਖ ਕੇ ਲੋਕ ਵੀ ਹੈਰਾਨ ਹੋ ਗਏ। ਸੋ ਚਲੋ ਕੁੱਲ ਮਿਲਾ ਕੇ ਤੁਹਾਨੂੰ ਦਿਖਾਨੇ ਆਂ ਇਹ ਅਸਲੀ ਤਸਵੀਰਾਂ ਕਿ ਮੌਕੇ ਤੇ ਹੋਇਆ ਤੇ ਕੀ ਹੋਇਆ। ਇਸ ਨੂੰ ਨੈਗੇਟਿਵ ਲੈਣਾ ਹੈ ਜਾਂ ਫਿਰ ਪੋਜ਼ਿਟਿਵ, ਇਹ ਤੁਹਾਡੀ ਮਰਜ਼ੀ। ਆਮ ਤੌਰ ਤੇ ਅਸੀਂ ਅਜਿਹਾ ਕੰਟੈਂਟ ਪੋਸਟ ਨਹੀਂ ਕਰਦੇ, ਪਰ ਇਹ ਤਸਵੀਰਾਂ ਅਜਿਹੀਆਂ ਸੀ ਕਿ ਇਹ ਤੁਹਾਨੂੰ ਦਿਖਾਣੀਆਂ ਬਣਦੀਆਂ ਸੀ, ਕਿਉਂਕਿ DAINIKMAIL PUNJABI TV ਨਿਕਲਿਆ ਆਪਣੇ ਨਾਰਥ ਅਮਰੀਕਾ ਦੇ ਟੂਰ ਤੇ, ਤੇ ਇਸ ਦੌਰਾਨ ਜੇ ਹੋਰ ਵੀ ਤੁਹਾਨੂੰ ਵਿਚਿੱਤਰ ਤਸਵੀਰਾਂ ਸਾਨੂੰ ਮਿਲਣਗੀਆਂ, ਜ਼ਰੂਰ ਦਿਖਾਵਾਂਗੇ। ਫਿਲਹਾਲ ਤੁਸੀਂ ਦੇਖ ਲਵੋ ਇਸ ਜੋੜੀ ਦਾ ਕਮਾਲ। Bureau report, DAINIKMAIL PUNJABI TV, new jersey, America. ਦੇਖੋ ਜੀ, ਸ਼ੇਰ ਤੇ ਕੁੱਤਾ ਇਕੱਠੇ ਬੰਦ ਕੀਤੇ ਆ। ਵਾਹ ਜੀ ਵਾਹ, ਚੀਤਾ ਤੇ ਕੁੱਤਾ ਜੀ, ਵਾਹ ਵਾਹ ਜੀ ਵਾਹ।
What is this?
Oh, it's big. Oh my goodness. He what? What did you just say?
ਦੇਖੋ ਜੀ, ਸ਼ੇਰ ਤੇ ਕੁੱਤਾ ਇਕੱਠੇ ਬੰਦ ਕੀਤੇ ਆ। ਵਾਹ ਜੀ ਵਾਹ, ਚੀਤਾ ਤੇ ਕੁੱਤਾ ਜੀ, ਵਾਹ ਵਾਹ ਜੀ ਵਾਹ।
Oh, Lord, the doggy being fresh. Oh my God.
What is this?
Guys, oh, it's big. Oh my goodness. He what? What did you just say?
Cheetah!
Oh my goodness. Come on, let's go.